ਅਰਜੁਨ ਅਵਾਰਡੀ DSP ਦਲਵੀਰ ਸਿੰਘ ਦਿਓਲ ਦੇ ਕਤਲ ਮਾਮਲੇ ਨੂੰ ਜਲੰਧਰ ਪੁਲਿਸ ਦੇ ਵੱਲੋਂ ਸੁਲਝਾ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਤੇ ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਜਲੰਧਰ ਦੇ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵੇਰੇ ਉਹਨਾਂ ਦੀ ਇੱਕ ਲਾਸ਼ ਮਿਲਦੀ ਹੈ, ਮ੍ਰਿਤਕ ਦੇਹ ਮਿਲਦੀ ਹੈ DSP ਦਲਵੀਰ ਸਿੰਘ ਦੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਕੀ ਇਹ ਮਾਮਲਾ ਸੀਗਾ ਤੇ ਕੀ ਕਾਰਨ ਰਹੇ ਨੇ ਕਿ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ?
ਇਹ ਦਲਬੀਰ ਸਿੰਘ DSP ਸਾਹਿਬ ਸੀਗੇ, ਛੇ ਆਈਆਰਬੀ ਚ ਪੋਸਟਡ ਸੀਗੇ, ਸਾਡਾ ਆਪਣਾ ਪਰਿਵਾਰ ਸੀਗਾ, ਅਰਜੁਨਾ ਅਵਾਰਡੀ ਸੀਗੇ, ਖੋਜੇਵਾਲ ਪਿੰਡ ਦੇ ਰਹਿਣ ਵਾਲੇ ਸੀਗੇ, ਕਪੂਰਥਲਾ।
ਜੀ।
ਇਕੱਤੀ ਤਰੀਕ ਨੂੰ ਇਹ ਕਿਸੇ ਗੈਰਾਜ 'ਚ ਆਏ ਸੀਗੇ ਇੱਥੇ, ਗੈਰਾਜ ਮਾਲਿਕ ਇਹਨਾਂ ਨੂੰ ਪਿਕਅਪ ਕਰਕੇ ਆਇਆ ਸੀਗਾ। ਕੋਈ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਨੂੰ ਦੇਖਣ ਆਏ ਸੀਗੇ ਗੱਡੀ ਕਿੰਨੀ ਤਿਆਰ ਹੋ ਗਈ ਹੈ।
ਜੀ।
ਉਸ ਤੋਂ ਬਾਅਦ ਇਹਨਾਂ ਨੂੰ ਬੱਸ ਅੱਡੇ ਉਹਨਾਂ ਨੇ ਡ੍ਰੌਪ ਕਰਤਾ। ਬੱਸ ਅੱਡੇ ਵੀ ਇਹਨਾਂ ਦਾ ਜਲੰਧਰ ਬੱਸ ਅੱਡੇ ਕੋਈ ਯਾਰ ਮਿੱਤਰ ਰਹਿੰਦਾ ਸੀਗਾ, ਲੇਕਿਨ ਉਹ ਮੌਜੂਦ ਨਹੀਂ ਸੀਗਾ ਆਪਣੀ ਦੁਕਾਨ ਤੇ। ਇਹਨਾਂ ਨੇ ਆਟੋ ਲਿੱਤਾ, ਲੇਟ ਹੋ ਗਏ ਸੀਗੇ ਤੇ ਖੋਜੇਵਾਲ ਪਿੰਡ ਜਾਣ ਜਾਣ ਲਈ। ਆਟੋ ਚਾਲਕ ਜਿਹੜਾ ਸੀਗਾ ਉਹ ਥੋੜ੍ਹਾ ਨਸ਼ੇ ਕਰਨ ਦਾ ਆਦੀ ਸੀਗਾ। ਲੇਟ ਹੋ ਗਏ, ਮਾਮਾ ਢਾਬੇ ਰੁਕ ਕੇ ਰੋਟੀ ਖਾਈ, ਇਹਨਾਂ ਨੂੰ ਕੋਈ ਹੋਰ ਗੱਡੀ ਨਹੀਂ ਮਿਲੀ। ਇਹਨਾਂ ਨੇ ਦੁਬਾਰਾ ਉਹਨੂੰ ਕਿਹਾ ਕਿ ਤੂੰ ਮੈਨੂੰ ਘਰ ਛੱਡ ਛੱਡਿਆ। ਬੈਠੇ ਬੈਠ ਕੇ ਉਹਦਾ ਸ਼ਾਇਦ ਮਨ ਬਦਲ ਗਿਆ ਕਿ ਦੂਰ ਹੈ, ਸਾਢੇ ਬਾਰਾਂ ਹੋ ਗਏ ਹੈ। ਇਹਨਾਂ ਦਾ ਗਾਲੀ ਗਲੋਚ ਸ਼ੁਰੂ ਹੋ ਗਿਆ, ਸਕਫਲ ਹੋਈ, ਤੂੰ ਤੂੰ ਮੈਂ ਮੈਂ ਹੋਈ। ਸਕਫਲ ਹੁੰਦੇ ਹੁੰਦੇ ਉਹਨੇ ਇਹਨਾਂ ਦਾ ਸਰਵਿਸ ਪਿਸਟਲ ਜਿਹੜਾ ਸੀਗਾ ਨਾਈਨ ਐਮ ਐਮ ਗਲੋਕ, ਉਹ ਖੋਇਆ ਤੇ ਇੱਕ ਫਾਇਰ ਹੋਇਆ ਜਿਹੜਾ ਇਹਨਾਂ ਦੇ ਸਿਰ ਤੇ ਲੱਗਿਆ। ਇਹਨਾਂ ਦੀ ਗਨ ਸ਼ਾਟ ਇੰਜਰੀ ਨਾਲ ਇਹਨਾਂ ਦੀ ਮੌਤ ਹੋ ਗਈ। ਹੁਣ ਵਿਜੇ ਕੁਮਾਰ ਹੈ ਜਿਹੜਾ ਆਟੋ ਚਾਲਕ, ਛੇ ਸਾਲ ਤੋਂ ਇਹ ਆਟੋ ਚਲਾਉਂਦਾ ਹੈ, ਇਹ ਫੜਿਆ ਗਿਆ ਹੈ ਤੇ ਇਸ ਦੇ ਪੋਜੈਸ਼ਨ ਵਿੱਚੋਂ ਗਲੋਕ ਪਿਸਟਲ ਨਾਈਨ ਐਮ ਐਮ ਇਹ ਬਰਾਮਦ ਹੋਇਆ ਹੈ, ਮੈਗਜ਼ੀਨ, ਖੋਲ plus bullets, live bullets plus ਕੱਪੜੇ ਜਿਹੜੇ ਖੂਨ ਤੋਂ ਲੱਥਪੱਥ ਹੈ, ਉਹ ਬਰਾਮਦ ਹੋ ਗਏ। That's it.
ਜੀ ਸਰ, ਕੁਝ ਖਾਸ ਗੱਲਬਾਤ ਵੀ ਹੋਈ ਸੀ? ਲੜਾਈ ਝਗੜੇ ਦਾ ਕੁਝ ਹੋਰ ਕਾਰਨ ਰਿਹਾ ਕਿ ਜਾਂ ਸਿਰਫ ਇਹੀ ਕਾਰਨ ਸੀਗਾ ਕਿ ਘਰ ਛੱਡ ਆਓ?
ਆਹੀ ਕਾਰਨ, ਬਿਲਕੁਲ ਆਹੀ ਕਾਰਨ ਰਿਹਾ ਸੀ, ਮੈਨੂੰ ਘਰ ਛੱਡ ਕੇ ਆ ਜਾ, ਹੁਣ ਲੇਟ ਹੋ ਗਿਆ ਹੈ। ਉਹਨੇ ਸ਼ਾਇਦ ਨਸ਼ਾ ਕੀਤਾ ਹੋਇਆ ਸੀਗਾ, ਉਹ ਵੀ ਅਗਰੈਸਿਵ ਹੋ ਗਿਆ ਜੀ।
ਸਰ, ਕਿੰਨੀਆਂ ਗੋਲੀਆਂ DSP ਦਲਵੀਰ ਸਿੰਘ ਨੇ ਮਾਰੀਆਂ ਨੇ?
ਇੱਕ ਇੱਕ ਗੋਲੀ ਫਾਇਰ ਹੋਈ ਸੀ ਜਿਹੜੇ ਇਹਨਾਂ ਦੇ ਸਿਰ ਤੇ ਲੱਗੀ ਸੀ।
ਸਰ, ਜਿਹੜਾ ਆਟੋ ਚਾਲਕ ਹੈ ਉਹਦਾ ਕੋਈ ਬੈਕਗ੍ਰਾਉਂਡ ਵੀ ਹੈ, ਕ੍ਰਿਮੀਨਲ ਬੈਕਗ੍ਰਾਉਂਡ?
ਇੱਕ ਇੱਕ ਲੜਾਈ ਝਗੜੇ ਦਾ ਪੁਰਾਣਾ ਮਾਮਲਾ ਦਰਜ ਹੈ, ਹੋਰ ਕੁਝ ਨਹੀਂ ਹੈ ਜੀ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸੀਸੀਟੀਵੀ ਹੈ ਜਿਸ ਦੇ ਵਿੱਚ ਉਹ ਨਜ਼ਰ ਆ ਰਿਹਾ, ਉਹੀ ਆਟੋ ਚਾਲਕ ਹੈ ਜਾਂ ਕੋਈ ਹੋਰ ਹੈ?
ਹਾਂ, ਉਹ ਵਹੀ ਵਹੀ ਜੀ ਜੀ, ਵਹੀ ਆਟੋ ਚਾਲਕ ਜੀ। ਜੀ ਜੀ, thank you.
ਠੀਕ ਹੈ ਸਰ। ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇਸ ਸਾਰੇ ਮਾਮਲੇ ਨੂੰ ਸੁਲਝਾ ਲਿਆ ਗਿਆ। DSP ਦਲਵੀਰ ਸਿੰਘ ਦੀ ਇੱਕ ਮ੍ਰਿਤਕ ਦੇਹ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਸੀ ਤੇ ਜਾਂਚ ਤੋਂ ਬਾਅਦ ਹੁਣ ਇੱਕ ਆਟੋ ਚਾਲਕ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਅੱਜ ਚੱਡਾ, punjab bulletin, Jalandhar.